ਮਕਸਦ ਵਾਸਤੇ ਤੇ ਜਿਸ ਮੁੱਦੇ ਵਾਸਤੇ ਅੱਜ ਇਹ ਬਹੁਤ ਅਹਿਮ ਪ੍ਰੈਸ ਮੀਟ ਮੈਂ ਇੱਥੇ ਬੁਲਾਈ ਹੈ, ਉਹਦੇ ਬਾਰੇ ਮੈਂ ਥੋੜੀ ਜਿਹੀ ਤੁਹਾਨੂੰ ਬੈਕਗ੍ਰਾਉਂਡ ਦੇਣਾ ਚਾਹਾਂਗਾ ਕਿ ਜਲੰਧਰ ਸ਼ਹਿਰ ਜਿਹੜਾ ਹੈ, ਇਹ ਪਾਰਟੀਸ਼ਨ ਤੋਂ, ਦੇਸ਼ ਦੀ ਪਾਰਟੀਸ਼ਨ ਤੋਂ ਪਹਿਲੇ ਵੀ ਤੇ ਵਿਸ਼ੇਸ਼ ਤੌਰ ਸਾਡੇ ਦੇਸ਼ ਦੀ ਪਾਰਟੀਸ਼ਨ ਤੋਂ ਬਾਅਦ ਇੱਕ ਬਹੁਤ ਨੁਮਾਇਆਂ ਜਗ੍ਹਾ ਇਹਦੀ ਪੰਜਾਬ 'ਚ ਰਹੀ। ਇਹ ਨਿਰਾ ਮੀਡੀਆ ਦਾ ਹੈੱਡਕੁਆਟਰ ਹੀ ਨਹੀਂ ਰਿਹਾ, ਇਹ ਐਜੂਕੇਸ਼ਨ ਦਾ ਬਹੁਤ ਵੱਡਾ ਹੈੱਡਕੁਆਟਰ ਰਿਹਾ। ਲਾਅ ਕਾਲਜ ਇੱਥੇ ਰਹੇ, ਯੂਨੀਵਰਸਿਟੀਜ਼ ਇੱਥੇ ਰਹੀਆਂ ਨੇ ਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਛਿਆਹਠ ਤੱਕ ਜਦੋਂ ਗਰਮੀਆਂ ਦੇ ਵਿੱਚ ਸਾਡਾ ਕੈਪੀਟਲ ਜਿਹੜਾ ਸੀ ਸਿਮਲਾ ਸੀ ਤੇ ਅਨਅਨਾਉਂਸਡ ਕੈਪੀਟਲ, ਜਿਹਨੂੰ ਡੀ ਫੈਕਟੋ ਕੈਪੀਟਲ ਕਿਹਾ ਜਾਂਦਾ, ਸਾਡਾ ਜਲੰਧਰ ਬਹੁਤ ਲੰਬਾ ਅਰਸਾ ਰਿਹਾ ਚੰਡੀਗੜ੍ਹ ਬਣਨ ਤੋਂ ਪਹਿਲੇ। ਤੇ ਚੰਡੀਗੜ੍ਹ ਜਦੋਂ ਪ੍ਰੋਸੈਸ ਦੇ ਵਿੱਚ ਸੀ, ਕਿਉਂਕਿ ਨੀਂਹ ਪੱਥਰ ਜਿਹੜਾ ਚੰਡੀਗੜ੍ਹ ਦਾ, ਇਹ ਪੰਡਿਤ ਜਵਾਹਰ ਲਾਲ ਨਹਿਰੂ ਨੇ ਤੇ ਕਾਂਗਰਸ ਦੀ ਸਰਕਾਰ ਨੇ ਤਕਰੀਬਨ ਉੱਨੀ ਸੌ ਬਵੰਜਾ ਵਿੱਚ ਕੰਮ ਸ਼ੁਰੂ ਹੋਇਆ ਸੀ ਤੇ ਤਕਰੀਬਨ ਦਸ ਤੋਂ ਬਾਰਾਂ ਸਾਲ ਚੰਡੀਗੜ੍ਹ ਬਣਨ ਚ ਲੱਗੇ ਸੀ। ਉਸ ਟਾਈਮ ਤੱਕ ਜਲੰਧਰ ਦੀ ਬੜੀ ਪ੍ਰੀਐਮ ਬਹੁਤ ਹੀ ਪ੍ਰੋਮਿਨੈਂਟ ਇੱਕ ਜਗ੍ਹਾ ਹੈ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ। ਬਹੁਤ ਬਹੁਤ ਵੱਡੇ ਸਿਆਸਤਦਾਨ, ਬੜੇ ਬੜੇ ਵੱਡੇ ਨਾਂ, ਜਿਹੜੇ ਲੋਕ ਆਪਣੇ ਇੰਟੈਲੈਕਟ ਦੇ ਕਾਰਨ, ਆਪਣੀ ਕਾਬਲੀਅਤ ਦੇ ਕਾਰਨ ਇੰਟਰਨੈਸ਼ਨਲ ਸਫੀਅਰਸ ਤੱਕ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹਿੰਦੁਸਤਾਨ ਵਾਸਤੇ। ਮੈਂ ਉਹਨਾਂ ਸਾਰੀ ਪਰਸਨੈਲਿਟੀਜ਼ ਦਾ ਨਾਂ ਨਹੀਂ ਲੈਣਾ ਚਾਹਾਂਗਾ। ਇਹ ਹੈੱਡਕੁਆਟਰ ਨਿਰਾ ਮੀਡੀਆ ਦਾ, ਸਪੋਰਟਸ ਦਾ, ਇੰਡਸਟਰੀ ਦਾ ਨਹੀਂ ਰਿਹਾ। ਬੜਾ ਵੱਡਾ ਸੈਂਟਰ ਸੀ ਹੈਂਡ ਟੂਲਸ ਦਾ, ਬੜਾ ਵੱਡਾ ਸੈਂਟਰ ਸੀ ਇੱਥੇ ਰਬਰ ਦਾ, ਬਹੁਤ ਵੱਡਾ ਸੈਂਟਰ ਸੀ ਲੈਦਰ ਦਾ, ਬਹੁਤ ਵੱਡਾ ਸੈਂਟਰ ਸਪੋਰਟਸ ਗੁੱਡਸ ਦਾ ਸੀ। ਮੈਂ ਜਿਸ ਗੱਲ ਤੇ ਅੱਜ ਆਉਣਾ ਚਾਹੁੰਦਾ ਕਿ ਇੱਕ ਐਡਾ ਪ੍ਰੀਡੋਮੀਨੈਂਟ ਸਿਟੀ ਜਿਹੜਾ ਜਵਾਨੀ ਦੇ ਵਿੱਚ ਸੈਕੰਡ ਕਲਾਸ ਦੇ ਵਿੱਚ, ਜੋ ਦੂਜੀ ਜਮਾਤ ਦੇ ਵਿੱਚ ਸੀ, ਤੁਹਾਡਾ ਦਾਸ ਵੀ ਸੇਂਟ ਜੋਜ਼ਫ ਸਕੂਲ ਦੇ ਵਿੱਚ ਇੱਥੇ ਪੜ੍ਹਿਆ। ਉੱਨੀ ਅਰਲੀ ਉੱਨੀ ਸੌ ਇਕਸਠ ਬਾਸਠ ਚ ਮੈਂ ਇੱਥੇ ਪੜ੍ਹਿਆ ਤੇ ਮੇਰਾ ਮਤਲਬ ਕਿ ਮੇਰਾ ਵੀ ਇਹ ਸ਼ਹਿਰ ਨਾਲ ਤਾਲੁਕ ਅੱਜ ਤਕਰੀਬਨ ਬਾਹਠ ਤਰੇਹਠ ਸਾਲ। ਛੋਟਾ ਸ਼ਹਿਰ ਸੀ, ਬਟ ਪੰਜਾਬ ਦੇ ਜਿਹੜੇ ਸਾਫ਼ ਸੁਥਰੇ ਸ਼ਹਿਰ ਸੀ, ਉਹਨਾਂ ਵਿੱਚ ਇੱਕ ਜਲੰਧਰ ਜਾਣਿਆ ਜਾਂਦਾ ਸੀ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਦੀ ਜਿਹੜੀ ਇਹ ਮੌਜੂਦਾ ਸਰਕਾਰ ਹੈ, ਜਿਹੜੀ ਪਰਿਵਰਤਨ ਦੇ ਨਾਂ ਤੇ, ਇੱਕ ਸਾਫ਼ ਸੁਥਰੀ ਰਾਜਨੀਤੀ ਦੇ ਨਾਂ ਤੇ, ਇੱਕ ਬਦਲਾਵ ਦੇ ਨਾਂ ਤੇ ਆਈ ਸੀ, ਲੋਕਾਂ ਨੇ ਬਹੁਤ ਵੱਡੇ ਪੈਮਾਨੇ ਤੇ ਅਨਪ੍ਰੈਸੀਡੈਂਟਡ, ਪਚੱਤਰ ਸਾਲਾਂ 'ਚ ਕਿਸੇ ਵੀ ਪੋਲੀਟੀਕਲ ਜਮਾਤ ਨੂੰ ਇੰਨੀ ਵੱਡੀ ਵੋਟਾਂ ਨਾਲ ਵੋਟ ਪਾ ਕੇ ਇੰਨਾ ਵੱਡਾ ਕੌਨਫੀਡੈਂਸ ਕਿਸੇ ਇੱਕ ਪੋਲੀਟੀਕਲ ਜਮਾਤ 'ਚ ਨਹੀਂ ਸੀ ਕਦੀ ਵੀ ਧਾਰਨ ਕੀਤਾ ਜਿੰਨਾ ਆਪ ਪਾਰਟੀ 'ਚ ਕੀਤਾ ਸੀ। ਮੈਨੂੰ ਅੱਜ ਕਹਿਣਾ ਪੈਂਦਾ ਕਿ ਢਾਈਆਂ ਸਾਲਾਂ ਦੇ ਵਿੱਚ ਇਹ ਚੌਥੀ ਇਲੈਕਸ਼ਨ ਹੈ ਜਲੰਧਰ ਦੇ ਵਿੱਚ। ਪਹਿਲੀ ਇਲੈਕਸ਼ਨ ਹੋਈ ਦੋ ਹਜ਼ਾਰ ਬਾਈ ਦੇ ਵਿੱਚ ਫਰਵਰੀ ਦੇ ਮਹੀਨੇ ਦੀ, ਜਦ ਜਿਹੜੀ ਸਰਕਾਰ ਮਾਰਚ 'ਚ ਬਣੀ। ਫਿਰ ਬਦਕਿਸਮਤੀ ਦੇ ਨਾਲ sitting member of parliament Chaudhary Santokh Singh ji ਦੀ ਮੌਤ ਹੁੰਦੀ ਹੈ ਬੇਟਾਈਮਲੀ, ਬਾਈ ਇਲੈਕਸ਼ਨ ਆ ਜਾਂਦੀ ਹੈ। ਉਹ ਪਿਛਲੇ ਸਾਲ ਮਈ ਦੇ ਮਹੀਨੇ ਵਿੱਚ ਦਸ ਮਈ ਨੂੰ ਮੋਸਟ ਪ੍ਰੋਬਬਲੀ ਇਲੈਕਸ਼ਨ ਖਤਮ ਹੋਈ। ਤੀਸਰੀ ਇਲੈਕਸ਼ਨ ਹੁਣੇ ਹੀ ਪਹਿਲੀ ਜੂਨ ਨੂੰ ਪਾਰਲੀਮੈਂਟ ਦੀ ਖਤਮ ਹੋਈ ਹੈ। ਹੁਣ ਚੌਥੀ ਇਲੈਕਸ਼ਨ ਮੈਂ ਤੁਹਾਨੂੰ ਤੁਹਾਡੇ ਜ਼ਰੀਏ ਇਹ ਸਵਾਲ ਮੈਂ ਜਲੰਧਰ ਦੇ ਹਰ ਵਾਸੀ ਨੂੰ, ਕਿਉਂਕਿ ਬਹੁਤ ਪੜ੍ਹੇ ਲਿਖੇ, ਵੇਖੋ ਦੁਆਬਾ ਇੱਕ ਇਹੋ ਜਿਹਾ ਏਰੀਆ ਜਿਹੜਾ ਪੰਜਾਬ ਤੋਂ ਸਾਰਿਆਂ ਨਾਲੋਂ ਵੱਧ ਪੋਲੀਟੀਕਲੀ ਜੇ ਕਿਸੇ ਨੂੰ ਕਿਹਾ ਜਾਂਦਾ ਹੈ ਅਵੇਅਰ ਜਿਹੜੀ ਏਰੀਆ ਹੈ, ਉਹ ਦੁਆਬੇ ਦਾ ਏਰੀਆ। ਮੈਂ ਬਹੁਤ ਹੀ ਪੋਲੀਟੀਕਲ ਅਵੇਅਰ ਵੋਟਰਸ ਨੂੰ ਅੱਜ ਗੁਜ਼ਾਰਿਸ਼ ਕਰਨ ਵਾਸਤੇ ਆਇਆ। ਸਾਰਿਆਂ ਨਾਲੋਂ ਪਹਿਲੇ ਸਾਨੂੰ ਫੈਸਲਾ ਕਰਨਾ ਪਏਗਾ, ਠੀਕ ਹੈ ਕਿ ਵੋਟ ਤੇ ਜਲੰਧਰ ਵੈਸਟ ਦੀ ਪੈ ਰਹੀ, ਬਟ ਇਸ ਟਾਈਮ ਸਮੁੱਚੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਚੈਲੰਜ ਚੈਲੰਜ ਇਹ ਹੈ ਕਿ ਜਿਸ ਪਾਰਟੀ ਨੇ ਇੱਕ ਐਮਐਲਏ ਨੂੰ ਢਾਈ ਸਾਲ ਪਹਿਲੇ ਪੰਜ ਸਾਲ ਵਾਸਤੇ ਇਲੈਕਟ ਕਰਵਾਇਆ ਹੋਵੇ, ਤੁਹਾਡਾ ਵਿਸ਼ਵਾਸ ਜਿੱਤਿਆ ਹੋਏ, ਉਹ ਆਦਮੀ ਢਾਈਆਂ ਸਾਲਾਂ ਦੇ ਵਿੱਚ ਪਾਰਟੀ ਛੱਡ ਕੇ ਚੌਥੀ ਇਲੈਕਸ਼ਨ ਵਾਸਤੇ ਮਜਬੂਰ ਕਰ ਦੇ। ਸਾਰਿਆਂ ਨਾਲੋਂ ਪਹਿਲੇ ਤੇ ਤਕਰੀਬਨ ਇੱਕ ਮਹੀਨਾ ਵਰਕਿੰਗ ਟਾਈਮ ਗਵਰਨਮੈਂਟ ਦਾ। ਇਹ ਗੱਲ ਦੂਸਰੀ ਹੈ ਕਿ ਸਰਕਾਰ ਢਾਈਆਂ ਸਾਲਾਂ ਦੀ ਕੰਮ ਹੀ ਨਹੀਂ ਕਰ ਰਹੀ, ਨਹੀਂ ਤੇ ਚੱਲਦੀ ਹੋਈ ਟੌਪ ਰਫਤਾਰ ਦੇ ਵਿੱਚ ਗਵਰਨਮੈਂਟ ਨੂੰ ਇੱਕ ਮਹੀਨਾ, ਸਵਾ ਮਹੀਨਾ ਬ੍ਰੇਕਸ ਲਾ ਦੇਣੀਆਂ, ਇਸ ਤੋਂ ਵੱਡੀ ਘਾਤਕ ਕੋਈ ਹੋਰ ਐਕਟ ਨਹੀਂ ਹੋ ਸਕਦਾ। ਸਵਾ ਮਹੀਨਾ ਲਗਾਤਾਰ ਹਰ ਕੰਮ ਠੱਪ ਏ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਆਪ ਜਮਾਤ ਜਿਹੜੀ ਕਹਿੰਦੀ ਸੀ ਸਾਫ ਸੁਥਰੀ ਇੱਥੇ ਇੱਕ ਰਾਜਨੀਤੀ ਲੈ ਕੇ ਆਣੀ, ਉਹਨਾਂ ਨੇ ਪਹਿਲੇ ਅੱਜ ਤੋਂ ਢਾਈ ਸਾਲ ਪਹਿਲੇ ਜਦੋਂ ਇੱਥੋਂ ਇੱਕ ਕੈਂਡੀਡੇਟ ਨੂੰ ਆਪਣਾ ਐਮਐਲਏ ਦੀ ਟਿਕਟ ਦਿੱਤੀ, ਤੇ ਅਸੀਂ ਵੀ ਜਦੋਂ ਟਿਕਟਾਂ ਦੇਨੇ, ਅਸੀਂ ਸਾਰਾ ਉਹਦਾ ਬੈਕਗ੍ਰਾਉਂਡ ਚੈੱਕ ਕਰਦੇ।
ਬੈਕਗ੍ਰਾਉਂਡ ਚੈੱਕ ਦੇ ਵਿੱਚ ਕੋਈ ਓਹਲਾ ਨਹੀਂ ਸੀ ਕਿ ਸ਼ੀਤਲ ਅੰਗੁਰਾਲ ਦੀ ਬੈਕਗ੍ਰਾਉਂਡ ਕੀ ਹੈ। ਉਹਦਾ ਮਤਲਬ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਕਿਸਮ ਦੇ ਆਦਮੀ ਨੂੰ, ਜਿਹੜਾ ਇੱਕ ਨੋਨ ਹਿਸਟਰੀ ਸ਼ੀਟਰ ਸੀ, ਉਹਨੂੰ ਟਿਕਟ ਦਿੱਤੀ। ਪਹਿਲੇ ਹੱਥੋਂ ਹੀ ਪਹਿਲਾ ਕੰਮ ਹੀ ਆਪ ਦਾ ਧੋਖੇ ਨਾਲ, ਧੜੇ ਨਾਲ ਸ਼ੁਰੂ ਕੀਤਾ ਦੁਆਬੇ ਦੇ ਵਿੱਚ। ਤੇ ਜਿਹੜਾ ਉਹਨਾਂ ਨੇ ਗੁੱਲ ਖਿਲਾਣਾ ਸੀ, ਉਹ ਤੁਹਾਡੇ ਸਾਹਮਣੇ ਹੈ। ਇਹਨਾਂ ਦੇ ਨੁਮਾਇੰਦੇ ਜਿਹੜੇ ਸ਼ਹਿਰ ਦੇ ਨੇ, ਢਾਈਆਂ ਸਾਲਾਂ ਦੇ ਵਿੱਚ ਜੋ ਜੋ ਉਹਨਾਂ ਨੇ ਕੰਮ ਕੀਤੇ ਨੇ, ਸਾਡੇ ਜੇ ਅਸੀਂ ਇਲਜ਼ਾਮ ਲਗਾਉਂਦੇ ਤੇ ਕਹਿੰਦੇ ਸਿਆਸੀ ਵਿਰੋਧੀ ਇਲਜ਼ਾਮ ਲਗਾ ਰਹੇ। ਇੱਕ ਉਹ ਆਦਮੀ ਜਿਹਦਾ ਗੁਰੂ ਭਗਵੰਤ ਮਾਨ ਸੀ, ਔਰ ਰਜਿੰਦਰ ਸਿੰਘ, ਮੋਸਟ welcome, ਜਿਹਦਾ ਚੇਲਾ ਅੰਗੁਰਾਲ ਸੀ। ਢਾਈਆਂ ਸਾਲਾਂ ਦੇ ਵਿੱਚ ਸ਼ੀਤਲ ਅੰਗੁਰਾਲ ਨੇ ਇੱਕ ਦਿਨ ਪਹਿਲੇ ਜਿਹੜੇ ਚਾਰਜੇਸ ਲਗਾਏ ਨੇ ਮੁੱਖ ਮੰਤਰੀ ਤੇ, ਇੱਕ ਮਿੰਟ ਮੇਰੀ ਗੱਲ ਸੁਣ ਲਿਓ, ਜਿਹੜੇ ਮੁੱਖ ਮੰਤਰੀ ਤੇ ਭਗਵੰਤ ਮਾਨ ਤੇ ਚਾਰਜੇਸ ਲਗਾਏ ਨੇ, ਇਹ ਬਹੁਤ ਜ਼ਿਆਦਾ ਗੰਭੀਰ ਚਾਰਜੇਸ। ਅਜੇ ਤੱਕ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਾਂਗਾ ਕਿ ਭਗਵੰਤ ਮਾਨ ਓਪਨਲੀ ਆਪਣੇ ਸਿਆਸੀ ਵਿਰੋਧੀਆਂ ਨੂੰ ਚੈਲੰਜ ਕਰਦਾ ਸੀ ਕਿ ਜੇ ਮੇਰੀ ਜ਼ਾਤ ਦੇ ਖਿਲਾਫ ਕੋਈ ਗੱਲ ਹੈ ਤੇ ਸਾਹਮਣੇ ਰੱਖੋ। ਤੇ ਮੈਂ ਅੱਜ ਭਗਵੰਤ ਮਾਨ ਨੂੰ ਕਹਿਣਾ, ਭਗਵੰਤ ਮਾਨ ਜੀ, ਜੇ ਅਸੀਂ ਚਾਰਜੇਸ ਲਗਾਉਂਦੇ, ਪਤਾ ਤੇ ਸਾਨੂੰ ਵੀ ਸੀ ਕਿ ਤੁਹਾਡਾ ਸੀਐਮਓ ਵੱਡੇ ਪੈਮਾਨੇ ਤੇ ਪੈਸੇ ਦੀ ਉਗਰਾਹੀ ਕਰ ਰਿਹਾ, ਤੇਰਾ ਆਪਣਾ ਸਟਾਫ ਕਰ ਰਿਹਾ, ਤੁਹਾਡੀ ਮਰਜ਼ੀ ਨਾਲ ਕਰ ਰਿਹਾ, ਚੀਫ ਮਿਨਿਸਟਰ ਦੀ ਮਰਜ਼ੀ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲ ਸਕਦਾ। ਬਟ ਅੱਜ ਤੁਹਾਡਾ ਪੁਰਾਣਾ ਸਾਥੀ ਸ਼ੀਤਲ ਅੰਗੁਰਾਲ ਨੇ ਜਿਹੜੇ ਚਾਰਜੇਸ ਭਗਵੰਤ ਮਾਨ ਜੀ ਤੁਹਾਡੇ ਇਮੀਡੀਏਟ ਪਰਿਵਾਰ ਤੇ ਲਗਾਏ ਨੇ, ਪੰਜ ਤਰੀਕ ਤੱਕ ਤੁਹਾਨੂੰ ਲਾਸਟ ਡੇਟ ਦਿੱਤੀ ਹੈ। ਮੈਨੂੰ ਯਾਦ ਹੈ ਐਗਰੀਕਲਚਰ ਯੂਨੀਵਰਸਿਟੀ ਵਿੱਚ ਤੁਸੀਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੀਆਂ ਕੁਰਸੀਆਂ ਲਵਾਈਆਂ ਸੀ ਤੇ ਇਹ ਗੱਲ ਕਹੀ ਸੀ ਕਿ ਇਕੱਲਾ ਮੈਂ ਹੀ ਪਹੁੰਚਿਆ, ਹੋਰ ਕੋਈ ਕੁਰਸੀ ਤੇ ਬੈਠਣ ਨਹੀਂ ਆਇਆ। ਹੁਣ ਮੈਂ ਤੁਹਾਨੂੰ ਓਪਨ ਚੈਲੰਜ ਕਰਨਾ, ਜੇ ਸਹੀ ਮਾਇਨੇ ਚ ਪਰਮਾਤਮਾ ਨੂੰ ਹਾਜ਼ਰ ਨਾਲ, ਕੋਈ ਪਰਮਾਤਮਾ ਦਾ ਨਾਮ ਬੜੀ ਵਾਰ ਲਿਆ। ਅੱਜ ਤੋਂ ਤਿੰਨ ਦਿਨ ਪਹਿਲੇ ਹੀ ਜਦੋਂ ਚੰਡੀਗੜ੍ਹ ਦੇ ਸਪੈਲਿੰਗ ਤੁਸੀਂ ਪੰਜਾਬੀ ਵਿੱਚ ਸਪੈਲ ਕਰ ਰਹੇ ਸੀ, ਜਿੱਥੇ ਬਿਹਾਰੀ ਦੀ ਜਗ੍ਹਾ ਸਿਹਾਰੀ ਲਾ ਦਿੱਤਾ ਸੀ, ਆਪਣੀ ਅਕਲ ਦਾ ਮੁਜ਼ਾਹਰਾ ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ, ਉੱਥੇ ਹੀ ਤੁਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕੀਤੀ ਸੀ। ਤੇ ਮੈਂ ਤੁਹਾਨੂੰ ਕਹਿੰਦਾ, ਉਸੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਸਹੀ ਮਾਇਨੇ ਤੁਸੀਂ ਇਮਾਨਦਾਰ ਹੋ, ਤੁਹਾਡੇ ਪਰਿਵਾਰ ਤੇ ਉਹਨੇ ਇਹ ਚਾਰਜ ਲਗਾਇਆ ਕਿ ਤਿੰਨ ਕਰੋੜ ਰੁਪਏ ਮਹੀਨੇ ਦੀ ਵਸੂਲੀ ਤੁਹਾਡਾ ਪਰਿਵਾਰ ਕਰਦਾ।
ਜਿਹੜੀ ਛੱਤੀ ਕਰੋੜ ਰੁਪਏ ਸਾਲ ਦੀ ਬਣਦੀ। ਮੈਨੂੰ ਤੇ ਕਈ ਬੰਦਿਆਂ ਨੇ ਇਹ ਵੀ ਗੱਲ ਕਹੀ, ਬਾਜਵਾ ਸਾਹਿਬ, ਸਾਨੂੰ ਤੇ ਐਂ ਲੱਗਦਾ ਕਿ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਉਹ ਬੰਦ ਕਰਕੇ ਹੁਣ ਦੀਪ ਨਗਰ ਦੇ ਵਿੱਚ ਨਵਾਂ ਟੋਲ ਪਲਾਜ਼ਾ ਲਗਾ ਦਿੱਤਾ। ਇਹ ਟੋਲ ਦੀ ਕਲੈਕਸ਼ਨ ਉਹਨਾਂ ਨੇ ਇੱਥੇ ਸ਼ੁਰੂ ਕਰ ਲਈ ਹੈ। ਤੇ ਇਹ ਵੀ ਮੈਨੂੰ ਕਿਸੇ ਨੇ ਕਿਹਾ ਜਾਣਕਾਰੀ ਵਾਸਤੇ ਕਿ ਉਹ ਨਹੀਂ ਚਾਹੁੰਦੇ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਬਹੁਤ ਦੂਰ ਆ ਕੇ ਕੋਈ ਟੈਕਸ ਦੀ ਕਲੈਕਸ਼ਨ ਚੰਡੀਗੜ੍ਹ ਕਰਵਾਉਣੀ ਪਏ। ਇੱਕ ਸੈਂਟਰ ਦੋਨੋਂ ਦਰਿਆਵਾਂ ਦੇ ਵਿੱਚ, ਰਾਵੀ ਤੇ ਬਿਆਸ ਦਰਿਆ ਦੇ ਵਿੱਚ, ਇੱਥੇ ਨੇੜੇ ਹੀ ਕਰ ਦਿੱਤਾ ਕਿ ਬਹੁਤਾ ਕਿਸੇ ਨੂੰ ਕਸ਼ਟ ਨਾ ਚੁੱਕਣਾ ਪਏ। ਮੈਂ ਤੇ ਸ਼ੀਤਲ ਅੰਗੁਰਾਲ ਦੀ ਗੱਲ ਨੂੰ ਇੱਕ ਵਾਰ ਫੇਰ ਦੁਹਰਾ ਰਿਹਾ, ਭਗਵੰਤ ਮਾਨ ਜੀ, ਜੇ ਇਮਾਨਦਾਰ ਹੋ ਤੁਸੀਂ ਤੇ ਤੁਸੀਂ ਖੁਦ ਐਗਜ਼ਾਮਪਲ ਸੈੱਟ ਕਰੋ। ਤੁਸੀਂ ਇਹਦੇ ਜਿਹੜੇ ਲਗਾਏ ਹੋਏ ਗੰਭੀਰ ਚਾਰਜੇਸ ਆਫ ਕਰਪਸ਼ਨ ਨੇ ਤੁਹਾਡੀ ਇਮੀਡੀਏਟ ਫੈਮਿਲੀ ਤੇ, ਤੁਸੀਂ ਇਨਵੈਸਟੀਗੇਸ਼ਨ ਖੁਦ ਸੈਂਟਰ ਦੀ ਕਿਸੇ ਏਜੰਸੀ ਨੂੰ ਦਿਓ, ਕਿਉਂਕਿ ਤੁਹਾਡੀ ਕੋਈ ਏਜੰਸੀ ਤਾਂ ਤੁਸੀਂ ਹੋਮ ਮਿਨਿਸਟਰ ਵੀ ਹੋ, ਚੀਫ ਮਿਨਿਸਟਰ ਹੋ, ਪੰਜਾਬ ਦੀ ਕੋਈ ਏਜੰਸੀ ਤੁਹਾਨੂੰ ਇਨਵੈਸਟੀਗੇਟ ਨਹੀਂ ਕਰ ਸਕਦੀ। ਜੇ ਤੁਸੀਂ ਇਮਾਨਦਾਰ ਹੋ, ਤੁਹਾਨੂੰ ਕਿਸੇ ਤੇ ਡਰ ਨਹੀਂ ਚਾਹੀਦਾ। ਤੁਸੀਂ ਤੇ ਆਪ ਕਹਿੰਦੇ ਹੋ ਸਾਨੂੰ ਸੈਂਟਰ ਏਜੰਸੀਆਂ ਤੋਂ ਡਰ ਨਹੀਂ ਕਿਸੇ ਤੋਂ ਲੱਗਦਾ, ਅਸੀਂ ਸਾਫ਼ ਸੁਥਰੇ ਆ। ਆਓ ਫਿਰ ਮੈਂ ਤੁਹਾਨੂੰ ਪੇਸ਼ਕਸ਼ ਕਰੂੰਗਾ ਕਿ ਪੰਜ ਤਰੀਕ ਵਾਲੇ ਦਿਨ ਕੋਈ ਜਲੰਧਰ ਵਿੱਚ ਖੁੱਲੀ ਜਗ੍ਹਾ ਚੁਣੋ, ਸਾਰੀ ਆਪੋਜੀਸ਼ਨ ਦੇ ਲੀਡਰ ਸੱਦੋ, ਅਸੀਂ ਐਜ਼ ਜੱਜਸ ਬੈਠਨੇ। ਅੰਗੁਰਾਲ ਲਾਏਗਾ ਚਾਰਜੇਸ, ਤੁਸੀਂ ਉਹਨਾਂ ਚਾਰਜੇਸ ਨੂੰ ਓਪਨਲੀ ਰਿਬਟ ਕਰੋ ਤੇ ਤੁਸੀਂ ਇਹ ਇਨਕੁਆਰੀ ਜਾਂ ਤੇ Honourable Chief Justice of Punjab ਨੂੰ ਬੇਨਤੀ ਕਰੋ ਕਿ ਸਿਟਿੰਗ ਜੱਜ ਕੋਈ, ਕਿਉਂਕਿ ਚੀਫ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਇਮੀਡੀਏਟ ਫੈਮਿਲੀ ਤੇ ਸੀਐਮਓ ਤੇ ਡਾਇਰੈਕਟ ਚਾਰਜੇਸ। ਅਸੀਂ ਚਾਹਾਂਗੇ ਇਹਦੀ ਇਨਵੈਸਟੀਗੇਸ਼ਨ ਜਾਂ ਕੋਈ ਸਿਟਿੰਗ ਹਾਈ ਕੋਰਟ ਦਾ ਜੱਜ ਟਾਈਮ ਬਾਉਂਡ ਕਰੇ। ਜੇ ਤੁਹਾਨੂੰ ਚੀਫ ਜਸਟਿਸ ਨਹੀਂ ਮਨਜ਼ੂਰ ਕਰਦੇ ਕੋਈ ਜੱਜ ਦੇਣ ਨੂੰ, ਤੇ ਕਿਰਪਾ ਕਰਕੇ ਸੈਂਟਰਲ ਏਜੰਸੀਆਂ ਨੂੰ ਘੱਲਿਆ ਜਾਏ।
Subscribe to One India channel and never miss an update.